ਆਹ ਫੋਨ ਰੱਖੋ ਪਹਿਲਾਂ ਤੇ ਮੇਰੀ ਗੱਲ ਸੁਣ ਲਓ। ਆਹ ਆਪਣੇ ਭਰਾ ਭਰਜਾਈ ਦੇ ਕੰਮ ਵੇਖ ਲਓ, ਘਰ ਘਰ ਜਾ ਕੇ ਨਾ ਤੁਹਾਨੂੰ ਭੰਡਦੀ ਫਿਰਨ ਡਈ ਆ।
ਕੀ ਗੱਲ ਹੋ ਗਈ ਆ?
ਜੀ ਜੀ ਨੂੰ ਆਂਦੀ ਆ ਵੀ ਇਹਨਾਂ ਨੇ ਕਰਜ਼ਾ ਚੁੱਕ ਕੇ ਤਾਂ ਸਾਡਾ ਖਾ ਲਿਆ ਵਾ।
ਜੀਵਨ?
ਬਸ ਆਹੋ।
ਰੁਪਈਆ ਤਾਂ ਸਾਰਾ ਲਿਆ ਸੀ 30,000 ਉਹਦੇ ਚੋਂ, ਸਾਡੇ ਹੱਥ ਕੁਛ ਨਹੀਂ ਆਇਆ ਤੇ ਇਹ ਕੋ ਭੰਡਦੀ ਫਿਰਦੀ ਆ?
ਨਹੀਂ, ਅਸੀਂ ਕਿਸੇ ਦੇ ਮੱਥੇ ਨਹੀਂ ਲੱਗਣਾ ਹੈਗਾ। ਕੀ ਗੱਲ, ਅਸੀਂ ਪਿੰਡ 'ਚ ਕਿਸੇ ਨਾਲ ਵਰਤਣਾ ਨਹੀਂ ਹੈਗਾ? ਆਹ ਜਿਹੜੀ ਤਾਈ ਹੈ, ਪਰ ਆਪਾਂ ਕਿਸੇ ਨਾਲ ਵਰਤਣਾ ਨਹੀਂ ਹੈਗਾ, ਅਸੀਂ ਕਿਸੇ ਦੇ ਮੱਥੇ ਨਹੀਂ ਲੱਗਣਾ ਹੈਗਾ।
ਤਾਈ ਵੀ ਆਈ ਸੀ?
ਤਾਈ ਆਈ, ਗੱਲਾਂ ਬਾਤਾਂ ਕਰਕੇ ਗਈ, ਉਹ ਇਹ ਆਹ ਕਹਿਣ ਡਈ, ਉਹ ਆਹ ਕਹਿਣ ਡਈ, ਉਹਨੇ ਤਾਂ ਘਰ ਘਰ ਦੱਸਿਆ ਵਾ। ਮੈਂ ਤਾਂ ਫਿਰ ਤਾਈ ਨੂੰ ਵੀ ਕਿਹਾ, ਮੈਂ ਤਾਈ ਜੇ ਤੇਰੇ ਨਾਲ ਉਹਨੇ ਗੱਲ ਕੀਤੀ ਹੈ ਨਾ ਤੇ ਚੱਲ ਮੇਰੇ ਨਾਲ।
ਆਹ ਠੀਕ ਆ।
ਮੂੰਹ ਤੇ ਹੋ, ਮੈਂ ਫਿਰ ਮੈਨੂੰ ਪਤਾ ਲੱਗੇ ਵੀ ਵਾਕਿਆ ਉਹਨੇ ਕੀਤੀ ਹੈ ਤੇ ਤੂੰ ਮੈਨੂੰ ਸੱਚੀ ਦੱਸੀ ਹੈ। ਫਿਰ ਪੈਰ ਨਿਕਲ ਗਏ ਤਾਈ ਦੇ।
ਦਾ ਥੱਲੇ ਨਹੀਂ ਨਾ ਆਏ, ਰੱਬ ਹੀ ਬਚਾ ਗਿਆ ਇਹਨਾਂ ਨੂੰ। ਜ਼ੋਰ ਤੇ ਬੜਾ ਲਾਇਆ ਸੀ ਵੀ ਸਾਰੇ ਕਢਾ ਲਈਏ, ਨਿਕਲੇ ਕੱਖ
ਅੰਤਰੇ ਲੈ ਲੱਥੇ ਸਾਨੂੰ ਹੀ ਨਖੱਤੇ। ਇਹ ਰਹੇ ਸਾਰੀ ਉਮਰ ਸਾਡੇ ਹੀ ਪੇਸ਼ ਪਏ ਰਹੇ, ਨਾ ਇਹਨਾਂ ਮਰਨਾ ਤੇ ਨਾ ਇਹਨਾਂ ਗਲੋਂ ਲੱਥਣਾ।
ਮੈਂ ਤਾਂ ਨਾ ਜਾ ਇੱਕ ਵਾਰੀ ਜਰਾ ਕਦੀ ਕਰਕੇ ਤੇ ਆ।
ਮੈਂ ਜਾਣਾ ਵਾ, ਵੇਖੀ ਤੇ ਸਹੀ ਤੇ ਮੈਂ ਭੁਗਤ ਸਵਾਰ ਕੇ ਆਉਂਦੀ। ਮੈਂ ਜਾਂਦੀ ਜਾਂਦੀ ਨੇ ਵੇਖਣਾ ਜੇ ਤੇ ਤਾਈ ਮਿਲ ਪਈ ਤੇ ਮੈਂ ਲੈ ਕੇ ਜਾਣੀ ਹੈ, ਤੇ ਜੇ ਕਿਤੇ ਹੋਈ ਨਾ ਝੂਠੀ, ਇਹਨੇ ਖਿਸਕ ਵੀ ਜਾਣੀ।
ਜੇ ਜਾਏਂਗੀ ਨਾ ਤੇ ਚੰਗੀ ਬੇਇੱਜ਼ਤੀ ਕਰਕੇ ਆਈ।
ਬੇਇੱਜ਼ਤੀ ਮੈਂ ਉੱਥੇ 10 ਘਰ ਇਕੱਠੇ ਨਾ ਕਰੂੰਗੀ।
ਨਾਲੇ ਜੀਵਨ ਦੀ ਨੂੰਹ ਦੇ ਸਾਹਮਣੇ ਕਰੀ, ਜੇ ਤਾਂ ਸਾਡੀ ਕਰਕੇ ਗਏ ਇੱਥੇ ਘਰ ਆਣ ਕੇ।
ਨਾਲੇ ਐਡੀ ਵੀ ਨਹੀਂ ਗੱਲ, ਸਿਆਣੀ ਬਿਆਣੀ ਆ, ਮੈਨੂੰ ਇੱਕ ਵਾਰੀ ਜਾ ਲੈਣ ਦੋ, ਕਸਰ ਕੋਈ ਨਹੀਂ ਛੱਡ ਕੇ ਆਉਣੀ। ਜਿੱਦਾਂ ਸਾਡੇ ਨੂੰਹ ਪੁੱਤ ਦੇ ਹੁੰਦਿਆਂ ਬੇਇੱਜ਼ਤੀ ਕੀਤੀ ਨਾ, ਛੱਡ ਕੇ ਮੈਂ ਇਹਦਾ ਵੀ ਕੱਖ ਨਹੀਂ ਆਉਣਾ।
ਨਾਲੇ ਮੇਰੀ ਗੱਲ ਸੁਣ, ਉੱਥੇ ਲੋਕਾਂ ਨੂੰ ਦੱਸੀ ਨਾ ਵੀ ਇਹ ਤੇ ਮੁੰਡਾ ਡੇ ਬਾਹਰ ਲਾਉਣਾ ਤੇ ਪੈਸੇ ਤੇ ਸਾਰੇ ਅਸੀਂ ਲਾਉਣੇ ਸੀ, ਤੇ ਨਾਲੇ ਉਲਟਾ ਉਲਟਾ ਹੀ ਸਾਡਾ ਡੇ ਆ, ਮਤਲਬ ਕਿ ਨਾਮ ਬਦਨਾਮ ਕਰਨਾ।
ਸਾਰਾ ਸਿਆਪਾ ਤੁਹਾਡਾ ਵਾ, ਸਾਰੀ ਉਮਰ ਮਰ ਗਏ ਉਹਨਾਂ ਦੀਆਂ ਹੀ ਬੁੱਤੀਆਂ ਕਰ ਕਰਕੇ।
ਉਹ ਸ਼ਦੈਣੇ, ਬੁੱਤੀਆਂ ਕਾਹਦੀਆਂ ਕਰਨੀਆਂ ਸੀ? ਮੈਂ ਤਾਂ ਸੋਚਿਆ ਵੀ ਚੱਲ ਇਹਨਾਂ ਨੂੰ ਪਲਾਲ ਪਲੂਲ ਕੇ ਨਾਲ ਲਾਉਨੇ ਆ ਤੇ ਨਾਲੇ ਵਿੱਚੋਂ ਕੋਈ 4 ਰੁਪਈਏ ਕਮਾ ਲਾਂਗੇ। ਉਹ ਗੱਲ ਬਣੀ ਨਹੀਂ।
ਉਹ ਕਾਬੂ ਆਉਣ ਵਾਲੇ ਹੈਗੇ, ਤੁਹਾਨੂੰ ਪਤਾ ਤਾਂ ਹੈਗਾ ਹੀ।
ਠੀਕ ਆ ਕਿ ਨਹੀਂ? ਕਾਬੂ ਤੇ ਆ ਗਏ ਸੀ, ਉਹ ਬਾਅਦ 'ਚ ਪਤਾ ਨਹੀਂ ਕਿੱਦਾਂ ਗਏ ਆ।
ਜੇ ਮੈਂ ਤੁਹਾਨੂੰ ਕਿਹਾ ਵੀ ਜੇ ਕਾਬੂ ਆ ਹੀ ਗਏ ਆ ਤੇ ਕਿਤੇ ਪੈਸੇ ਕਢਾ ਕੇ ਤੇ ਆਪਣੇ ਹੱਥ 'ਚ ਕਰ ਲਓ, ਜਾਂ ਇਹਨੇ ਕੁਸਕਣਾ ਨਹੀਂ ਸਾਰੀ ਉਮਰ, ਤੇਰਾ ਹੱਥ ਵੱਢੇ ਜਾਂਦੇ।
ਤਾਂ ਇਹ ਤੇ ਕੁਸਕਦੇ ਆ ਨਾ, ਜੇ ਬਚ ਗਏ ਆ ਤੇ ਜੇ ਪੈਸੇ ਨਿਕਲ ਜਾਂਦੇ ਫਿਰ ਆਪੇ ਖੁੰਬ ਟੱਪੀ ਜਾਣੀ, ਬਹਿ ਜਾਂਦੇ ਚੁੱਪ ਕਰਕੇ।
ਚੱਲ ਜਾਨਾ ਵਾਂ, ਚੱਲ ਜਾਨਾ ਵਾਂ, ਕਿਤੇ ਨਹੀਂ ਚੱਲ ਚੱਲੀ, ਬੈਂਕ 'ਚ ਪਏ ਨੇ, ਹੁਣ ਸਾਡੇ ਹੀ ਹੱਥ 'ਚ ਖੋਹ ਲਿਆ ਨਾ ਅਗਲੇ ਨੇ ਸਾਰਾ ਹੱਥ।
ਉਹ ਜੋ ਹੋਣਾ ਹੁੰਦਾ ਹੋ ਕੇ ਰਹਿਣਾ ਹੁੰਦਾ ਵਾ, ਏਦਾਂ ਨਹੀਂ ਸੋਚੀਦਾ ਹੋਈਦਾ।
ਤੇ ਜੇ ਟਾਈਮ ਨਾਲ ਉੱਠ ਖਲੋਂਦੇ ਤਾਂ ਹੱਥ 'ਚ ਤੇ ਆ ਜਾਂਦਾ ਕੁਛ।
ਜਾ ਹੁਣ ਜੇ ਜਾਣੇ ਤੇ ਚੱਲ ਜਾਣ, ਮੇਰੇ ਨਾਲ ਸਿਰ ਖਾਈ ਜਾ, ਉਹਨਾਂ ਦਾ ਖਾ ਜਾ।
ਸਿਰ ਹੀ ਖਾਈ ਜਾਵਾਂ, ਤੁਹਾਡਾ ਨਾ ਖਾਵਾਂ ਤੇ ਹੋਰ ਮੈਂ ਕਿਹਦਾ ਖਾਵਾਂ?
ਚੱਲ ਜਾ।
ਮੈਨੂੰ ਅੱਗੇ ਲੱਭਦਾ ਕੱਖ ਨਹੀਂਗਾ।
ਲੱਭਦਾ ਨਹੀਂ ਤੈਨੂੰ। ਜਿਹੜਾ ਮੇਰੇ ਤੇ ਗੁੱਸਾ ਕਰਨਾ ਨਹੀਂ ਉੱਥੇ ਕੱਢੀ ਜਾ ਕੇ।
ਆਹੋ, ਤੂੰ ਬਸ ਅੰਦਰ ਵੜ ਕੇ ਤੇ ਬੈਠਾ ਰਹੋ ਇੱਥੇ, ਮੈਂ ਹੀ ਕੱਢਾਂਗੀ ਸਾਰੀ ਪਾਸੇ ਗੁੱਸਾ, ਤੈਨੂੰ ਕੀ ਲੋੜ ਵਾ?
ਬਦਨਾਮੀ ਵੀ ਹੋ ਗਈ, ਹੱਥ ਵੀ ਕੁਛ ਨਹੀਂ ਆਇਆ।
ਇਹਨੂੰ ਵੀ ਪੰਪ ਦੇ ਕੇ ਜਾਨੀ ਆ।
ਆਹੋ, ਵੇਹਨੇ ਆ ਨਾ, ਲੜਾਈ ਹੁੰਦੀ ਐ ਨਾ ਕਿ ਨਹੀਂ ਇਹਨਾਂ ਦੀ। ਇਹ ਵੀ ਜਿਹੜੀ ਬਣੀ ਐ ਬੜੀ ਚਲਾਕ।
ਸਤਿ ਸ੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ। ਲੈ, ਜੀਵਨ ਮਿਲ ਪਈ ਐ।
ਕੀ ਹਾਲ ਜੇ?
ਚੰਗਾ ਵਾ, ਇਹ ਕਿੱਧਰੋਂ ਆਈ ਆ?
ਆ ਕੁਛ ਨਾ ਪੁੱਛੋ, ਅੰਤਰਾ ਨੇਰਖਾਨਾ ਆਇਆ ਸੀਗਾ ਤੇ ਤਰਪਾਲ ਉੱਡ ਕੇ ਚਲ ਗਈ ਤੇ ਮੈਂ ਕਿਹਾ ਚੱਲ ਚੁੱਕ ਲਿਆਉਣੀ ਆ।
ਅੱਛਾ।
ਕਿਤੇ ਕੰਮ ਹੀ ਆ ਜਾਂਦੀ ਆ।
ਆਹੋ, ਚੀਜ਼ ਵੀ ਮਾੜੀ ਹੁੰਦੀ ਆ।
ਆਹੋ ਆਹੋ, ਤਾਂ ਹੀ ਗਈ ਸੀ ਨਾ ਲੈਣ ਮੈਂ। ਤੇ ਤੁਸੀਂ ਸੁਣਾਓ, ਸਿਹਤਾਂ ਠੀਕ ਵਾ?
ਠੀਕ ਵਾ ਸਿਹਤ, ਮੈਂ ਤੇ ਤੇਰੇ ਨਾਲ ਗੱਲ ਕਰਨ ਆਈ ਆ।
ਗੱਲ ਕਰਨ ਆਏ ਜੇ?
ਆਹੋ।
ਦੱਸੋ ਕਿਹੜੀ ਗੱਲ ਆ?
ਇਹ ਨਾ ਕਰੀਂ ਲੜਾਈ ਪੈ ਜੇ।
ਲੈ, ਲੜਾਈ ਕਾਹਨੂੰ ਪੈ ਜਾਊਗੀ? ਤੁਸੀਂ ਗੱਲ ਤੇ ਕਰੋ ਮੇਰੇ ਨਾਲ।
ਤੇਰੀ ਜਠਾਣੀ ਤੇ ਘਰ ਘਰ ਆਖਣ ਡਈ ਐ ਵੀ ਇਹਨਾਂ ਸਾਨੂੰ ਦਾਅ ਬੜਾ ਮਾਰਿਆ ਵਾ, ਇਹਨਾਂ ਸਾਨੂੰ ਲਿਮਟ ਬਣਾ ਲਈ ਐ, ਸਾਡਾ ਮੁੰਡਾ ਨਹੀਂ ਘੱਲਿਆ। ਇਹ ਤੇ ਘਰ ਘਰ ਡਈ ਆਖਣ। ਜਸਵਿੰਦਰ ਆਂਹਦੀ ਐ ਵੀ ਜੀਵਨ ਸਾਨੂੰ ਘਰ ਘਰ ਭੰਡਣ ਡਈ ਐ।
ਨਾ ਮੈਂ ਉਹਨੂੰ ਕੀ ਭੰਡਣਾ ਵਾ? ਮੇਰੀ ਗੱਲ ਸੁਣੋ ਤਾਈ ਜੀ, ਬੇੜਾ ਗਰਕ ਤੇ ਹੋਇਆ ਇਹਨਾਂ ਦਾ, ਹੈਂ? ਇੱਕ ਤੇ ਔਂਤਰੀ ਏਡੀ ਵੱਡੀ ਲਿਮਟ ਬਣਾਤੀ ਸਾਡੇ ਸਿਰ ਤੇ, ਮੇਰੇ ਬੰਦੇ ਨੂੰ ਲੈ ਗਏ ਚੋਰੀ ਉੱਥੇ, ਹੈਂ, ਉਹਦੇ ਸਾਈਨ ਕਰਾ ਲਏ ਤੇ ਲਿਮਟ ਬਣਾਤੀ, ਨਾ ਕਾਪੀ ਇਹਦੇ ਹੱਥ ਦਿੱਤੀ ਖੁਸਰੇ ਦੇ ਤੇ ਨਾ ਦਿੱਤੀ ਔਂਤਰਾ ਜਿਹੜਾ ਹੁੰਦੀ ਚੈੱਕ ਬੁੱਕ, ਸਭ ਕੁਛ ਆਪ ਰੱਖ ਲਿਆ ਬੇਈਮਾਨਾਂ ਨੇ। ਤੇ ਮੇਰਾ ਮੁੰਡਾ ਵੀ ਨਾ ਘਲਾਇਆ ਬਾਹਰ।
ਤੇ ਉਹ ਤਾਂ ਆਂਹਦੀ ਆ ਵੀ ਇਹਦਾ ਮੁੰਡਾ ਜੀਵਨ ਦਾ ਮਨਵੀਰ ਸਿੰਘ ਦੇ ਹੱਥੀਂ ਆਣ ਕੇ ਪਿਆ, ਘਰ ਆਣ ਕੇ।
ਹੱਥੀਂ ਕਿੱਥੇ ਪਿਆ ਵਾ? ਉਹ ਦੋਵੇਂ ਪਿਓ ਪੁੱਤ ਪੈ ਗਏ ਇਹਦੇ ਹੱਥੀਂ, ਹੈਂ? ਭੰਡਣਾ ਤੇ ਇਹਨਾਂ ਨੂੰ ਮੈਂ ਸਾਰੇ ਪਿੰਡ 'ਚ ਜੇ, ਅਜੇ ਤੇ ਮੈਂ ਭੰਡਿਆ ਹੀ ਨਹੀਂ, ਅਜੇ ਤੇ ਮੈਂ ਚੁੱਪ ਕੀਤੀ ਆ। ਮੇਰੇ ਬੰਦੇ ਨੇ ਮੇਰੀ ਜ਼ੁਬਾਨ ਬੰਦ ਕੀਤੀ ਆ ਵੀ ਅੰਦਰ ਵੜ ਜਾ, ਕੋਈ ਗੱਲ ਨਾ ਕਰੀਂ। ਤੇ ਜੇ ਹੁਣ ਇਹ ਕਰਤੂਤਾਂ ਇਹੋ ਜਿਹੇ ਕਰਨ ਡਈ ਆ ਨਾ, ਹੁਣ ਮੈਂ ਵੀ ਨਹੀਂ ਛੱਡਣੀ, ਹੁਣ ਮੈਂ ਵੀ ਇਹਦਾ ਇਲਾਜ ਕਰੂੰਗੀ।
ਉਹ ਤੇ ਬੜਾ ਤੈਨੂੰ ਭੰਡਣ ਡਈ ਆ।
ਨਹੀਂ, ਕੋਈ ਗੱਲ ਨਹੀਂ, ਆ ਲੈਣ ਦੋ ਮੇਰੀ ਦਾੜ੍ਹ ਥੱਲੇ, ਮੈਂ ਵੀ ਨਹੀਂ ਛੱਡਦੀ ਹੁਣ ਇਹਨੂੰ।
ਹੁਣ ਏਦਾਂ ਕਰੀਂ ਵੀ ਮੇਰੇ ਗੱਲ ਨਾ ਲੜਾਈ ਪਾਈਂ, ਉਂਜ ਮੈਂ ਤੈਨੂੰ ਗੱਲਾਂ ਦੱਸੀਆਂ ਨਹੀਂ।
ਕੋਈ ਨਹੀਂ ਤਾਈ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡਾ ਨਾਂ ਨਹੀਂ ਆਉਣ ਦਿੰਦੀ ਵਿੱਚ। ਪਰ ਜਿਹੜਾ ਗੁੱਸਾ ਮੈਨੂੰ ਚੜ੍ਹਿਆ ਨਾ ਉਹਦੇ ਉੱਤੇ, ਉਹ ਹੁਣ ਮੈਂ ਜਾਣਾਂ ਜਾਂ ਮੇਰਾ ਰੱਬ ਜਾਣੇ। ਵੇਖਿਓ ਸਹੀ, ਹੁਣ ਇਹਦਾ ਮੈਂ ਘਰ ਘਰ ਜਾ ਕੇ ਕਿੱਦਾਂ ਜਲੂਸ ਕੱਢਣੀ ਆ। ਇਹ ਵੀ ਕੀ ਯਾਦ ਕਰੂਗੀ ਵੀ ਕਿੱਦਾਂ ਪੰਗਾ ਲਿਆ ਸੀਗਾ।
ਆਹ, ਉਹ ਤੇ ਉਹ ਤੁਹਾਡਾ ਜਲੂਸ ਕੱਢਣ ਡਈ ਆ।
ਵੇਖੋ ਤਾਈ ਜੀ, ਜੇ ਅਸੀਂ ਗਰੀਬ ਵਾਂ, ਹੈਂ, ਆਪਣੇ ਘਰ ਰੋਟੀ ਖਾਣ ਡਏ ਆ, ਇਹ ਸਾਨੂੰ ਕੀ ਦੇਣ ਆਉਣ ਡਈ ਆ? ਉਲਟਾ ਸਾਡੇ ਘਰ ਤੇ ਸਿਰ ਤੇ ਕਰਜ਼ਾ ਚੜ੍ਹਾਤਾ ਇਹਨੇ। ਜੇ ਅਸੀਂ ਟਾਈਮ ਨਾਲ ਨਾ ਜਾਂਦੇ, ਇਹਨੇ ਤੇ ਸਾਡੇ ਪੈਸੇ ਵੀ ਕਢਾ ਲੈਣੇ ਸੀ। ਐਡੇ ਬੇਈਮਾਨ ਆ। ਮੈਂ ਤੇ ਸਾਰੇ ਪਿੰਡ 'ਚ ਦੱਸੂ ਰੌਲਾ ਪਾ ਪਾ ਕੇ ਵੀ ਬੇਈਮਾਨੀ ਕਰ ਗਏ ਸਾਡੇ ਨਾਲ, ਸਾਨੂੰ ਖਾ ਲਿਆ ਇਹਨਾਂ ਨੇ ਸ਼ਰੀਕਾਂ ਨੇ। ਵੇਖਿਓ ਸਹੀ, ਹੁਣ ਮੈਂ ਨਹੀਂ ਜੇ ਇਹਦਾ ਤਣ ਪਤਨ ਲੱਗਣ ਦਿੰਦੀ। ਚੰਗਾ ਹੋਇਆ ਦੱਸਤਾ ਤੁਸੀਂ ਮੈਨੂੰ।
ਚੱਲ ਧੀਏ, ਬਹੁਤਾ ਬੋਲ ਬੁਲਾਰਾ ਨਹੀਂ ਕਰੀਦਾ, ਲੋਕੀ ਤਮਾਸ਼ਾ ਵੇਂਹਦੇ ਨੇ।
ਵੇਖਣ ਤਮਾਸ਼ਾ ਲੋਕੀ, ਮੈਂ ਤੇ ਕਹਿੰਦੀ ਵੇਖਣ, ਮੈਂ ਤਾਂ ਜੀ ਥਾਣੇ ਜਾਣਾ ਵਾ, ਮੈਂ ਨਹੀਂ ਇਹ ਛੱਡਣੀ ਹੁਣ। ਇਹ ਘਰ ਘਰ ਜਾ ਕੇ ਮੇਰੀਆਂ ਗੱਲਾਂ ਕਰਦੀ ਆ ਨਾ, ਮੈਂ ਸੱਚ ਸੁਣਾਊਂ ਲੋਕਾਂ ਨੂੰ, ਮੈਂ ਸੱਚੀਆਂ ਦੱਸ ਕੇ ਆਊਂ ਸਾਰੇ ਪਿੰਡ ਦੇ ਵਿੱਚ ਵੀ ਇਹ ਜਿਹੜੇ ਝੂਠ ਬੋਲਦੀ ਫਿਰਦੀ, ਸੱਚ ਮੇਰੇ ਕੋਲ ਸੁਣ ਲਓ ਹੁਣ।
ਥਾਣੇ ਜਾਏਂਗੀ, ਪਹਿਲਾਂ ਬੰਦਿਆਂ ਨੂੰ ਖੜਨਗੇ, ਫੇਰ ਬੁੱਢੀਆਂ ਨੂੰ ਆਖਣਗੇ ਸੱਦੋ, ਬੇਇੱਜ਼ਤੀ ਹੁੰਦੀ ਆ।
ਹੋਵੇ ਬੇਇੱਜ਼ਤੀ, ਸਾਡੀ ਕੱਲਿਆਂ ਦੀ ਹੋਣੀ ਆ ਬੇਇੱਜ਼ਤੀ? ਤੇ ਇਹਦੀ ਹੋਣੀ ਜਿਹੜੇ ਬੇਈਮਾਨੀ ਕਰਦੇ ਫਿਰਦੇ ਆ, ਨਾਲੇ ਸਾਨੂੰ ਭੰਡਦੇ ਫਿਰਦੇ ਆ। ਚੰਗੇ ਹੋਣ ਤੇ ਕੀ ਲੋੜ ਪਈ ਆ? ਅਸੀਂ ਤੇ ਆਪਣੇ ਸਮਝ ਕੇ ਯਕੀਨ ਕਰ ਲਿਆ, ਮੁੰਡੇ ਦਾ ਪਾਸਪੋਰਟ ਦੇ ਦਿੱਤਾ, ਉਹ ਵੀ ਰੱਖ ਕੇ ਬੈਠੇ ਆ, ਅਜੇ ਤੇ ਉਹ ਕਢਾਉਣਾ ਆਪਾਂ। ਇਸੇ ਕਰਕੇ ਮੈਂ ਥਾਣੇ ਜਾਣਾ ਵੀ ਸਾਡਾ ਪਾਸਪੋਰਟ ਕੱਢ ਕੇ ਦਿਓ। ਮੇਰਾ ਮੁੰਡਾ ਤੇ ਕਰਤਾ ਨਾ ਇਹਨਾਂ ਨੇ ਖੂਹ ਖਰਾਬ, ਨਾ ਵਿਚਾਰਾ ਗਾਂਹ ਜੋਗਾ ਰਿਹਾ ਤੇ ਨਾ ਪਛਾਂਹ ਜੋਗਾ ਰਿਹਾ।
ਹੁਣ ਮੈਂ ਉਹਦੀਆਂ ਸੁਣੀਆਂ, ਹੁਣ ਮੈਂ ਤੇਰੀਆਂ ਸੁਣੀਆਂ, ਤੇ ਮੈਨੂੰ ਹੁਣ
ਤੁਸੀਂ ਦੱਸੋ ਵੀ ਹੁਣ ਮੈਂ ਸੱਚ ਬੋਲਣ ਡਈ ਕਿ ਉਹ ਸੱਚ ਬੋਲਦੀ ਸੀ? ਇਹ ਦੱਸੋ ਹੁਣ ਮੈਨੂੰ।
ਚੱਲ ਬਹੁਤਾ ਨਾ ਕਰਿਓ, ਮੈਂ ਤੇ ਇਹੋ ਈ ਆਹਨੀ ਆਂ, ਤਮਾਸ਼ਾ ਈ ਵਿਖਾਲਣਾ ਲੋਕਾਂ ਨੂੰ, ਚੁੱਪ ਚ ਈ ਭਲਾ ਏ।
ਚੱਲ ਕੋਈ ਨੀ, ਲੱਗਣ ਦੋ ਤਮਾਸ਼ਾ ਹੁਣ। ਹੁਣ ਤਮਾਸ਼ਾ ਲੱਗੂਗਾ ਤੇ ਫੇਰ ਈ ਮਜ਼ਾ ਆਉਣਾ। ਠੀਕ ਆ ਨਾ? ਕਰ ਲੈਣ ਦੇ ਇਹਨੂੰ ਜਿਹੜੀਆਂ ਕਰਦੀ ਫਿਰਦੀ ਆ ਇਹ।
ਚੰਗਾ ਧੀਏ, ਮੈਂ ਜਾਨੀ ਆਂ। ਮੈਂ ਕਿਹਾ ਮੈਂ ਜੀਵਨ ਨਾਲ ਗੱਲ ਕਰਾਂ, ਉਹ ਜੀਵਨ ਨੂੰ ਕਿਸੇ ਗੱਲ ਦਾ ਪਤਾ ਈ ਨਾ ਹੋਏ।
ਮੇਰੀ ਗੱਲ ਸੁਣੋ, ਆ ਜਾਓ, ਘੁੱਟ ਚਾਹ ਪੀਨੇ ਆ, ਬਹਿ ਜਾਓ।
ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਹੁਣ ਜਾਨੀ ਆਂ, ਵਾਹਵਾ ਚਿਰ ਹੋ ਗਿਆ ਮੈਨੂੰ ਫਿਰਦੀ ਨੂੰ ਪਿੰਡ 'ਚ।
ਚਲੋ ਠੀਕ ਆ, ਮਰਜ਼ੀ ਤੁਹਾਡੀ। ਚੱਲ ਚੰਗਾ ਹੋ ਗਿਆ, ਇੰਨੀ ਕੁ ਗੱਲ ਤੇ ਮੈਨੂੰ ਦੱਸ ਈ ਗਏ ਆ ਨਾ ਵੀ ਪਿੰਡ 'ਚ ਤੁਰੀ ਫਿਰਦੀ ਸਾਰੇ 'ਚ ਵੀ ਜੀਵਨ ਮਾੜੀ, ਜੀਵਨ ਮਾੜੀ। ਨਾ ਜੀਵਨ ਵੀ ਹੁਣ ਘਰੋਂ ਬਾਹਰ ਨਿਕਲੂਗੀ, ਇਹ ਵੀ ਤੈਨੂੰ ਮੱਤ ਦੱਸੂਗੀ ਚੰਗੀ ਤਰ੍ਹਾਂ ਵੀ ਕਿੱਦਾਂ ਕਿਸੇ ਨੂੰ ਕਹੀਦਾ ਵਾ। ਹੈਂ, ਮੇਰੇ ਤੇ ਬੰਦੇ ਨੇ ਮੇਰੀ ਜ਼ੁਬਾਨ ਬੰਦ ਕੀਤੀ ਸੀਗੀ, ਹੁਣ ਮੈਨੂੰ ਵੀ ਘਰੋਂ ਨਿਕਲਣਾ ਈ ਪੈਣਾ ਵਾ, ਜਾਣਾ ਈ ਪੈਣਾ ਮੈਨੂੰ ਵੀ ਘਰ ਘਰ, ਹੁਣ ਸਭ ਨੂੰ ਸੱਚ ਦੱਸ ਕੇ ਈ ਆਉਣਾ ਵਾ।
ਹੁਣ ਮਜ਼ਾ ਆਊਗਾ, ਇਹ ਵੀ ਲੋਕਾਂ ਦਾ ਤਮਾਸ਼ਾ ਵੇਂਹਦੀਆਂ ਹਨ। ਹੁਣ ਸੁਣਾਂਗੇ ਨਾ, ਹੁਣ ਵੇਖਾਂਗੇ ਨਾ ਇਹਨਾਂ ਦਾ ਤਮਾਸ਼ਾ, ਇਹ ਵੀ ਲੋਕਾਂ ਦਾ ਬੜਾ ਵੇਂਹਦੀਆਂ ਨੇ। ਚੰਗਾ ਹੋਇਆ ਹੁਣ ਮੈਂ ਵਾਹਵਾ ਅੱਗ ਲਾਈ ਕੇ ਆਈ ਆਂ।
ਵੇਖਾਂ ਕਿੱਦਾਂ ਨੀਂਦਾਂ ਆਈਆਂ ਇਹਨਾਂ ਨੂੰ, ਕਿੱਦਾਂ ਘੋੜੇ ਵੇਚ ਕੇ ਸੁੱਤੇ ਆ। ਉੱਠੋ ਤਾਂ।
ਕੀ ਹੋਇਆ ਵਾ?
ਉੱਠ ਕੇ ਬਹੋ, ਮੇਰੀ ਗੱਲ ਸੁਣੋ।
ਮੈਂ ਤੇ ਆਖਿਆ ਚਾਹ ਲੈ ਕੇ ਆਈ ਏ।
ਚਾਹ ਲੱਭਣ ਡੇ ਮੇਰੇ ਕੋਲ। ਆ ਤਾਈ ਆਈ ਸੀ, ਤੁਹਾਨੂੰ ਆਵਾਜ਼ ਨਹੀਂ ਸੁਣੀ ਤਾਈ ਦੀ?
ਮੈਂ ਨਹੀਂ ਸੁਣੀ ਗਾ।
ਤੁਹਾਨੂੰ ਕੀ ਲੋੜ ਆ ਸੁਣਨ ਦੀ? ਤੁਸੀਂ ਤੇ ਐਉਂ ਪਏ ਜਿੱਦਾਂ ਕਿਤੇ ਗੱਲ ਹੀ ਨਹੀਂ ਕੋਈ।
ਕਹਿਣ ਕੀ ਆਈ ਸੀ?
ਤਾਈ ਨੇ ਕਿੱਧਰ ਆਉਣਾ ਸੀਗਾ? ਉਹ ਵਿਚਾਰੀ ਆਂਦੀ ਵੀ ਤੇਰੀ ਜਠਾਣੀ ਦੇ ਘਰ ਗਈ ਸੀ ਮੈਂ।
ਅੱਛਾ।
ਜਠਾਣੀ ਤੇਰੀ ਤੇ ਪਿੰਡ ਘਰ ਘਰ ਜਾ ਕੇ ਨਾ ਭੰਡਣ ਡਈ ਆ ਤੈਨੂੰ, ਹੈਂ? ਆਖਣ ਡਈ ਆ, ਇਹ ਸਾਡੇ ਤੇ ਝੂਠੇ ਨਾਂ ਲਾਈ ਜਾਂਦੀ ਆ ਤੇ ਲਿਮਟਾਂ ਬਣਵਾ ਲਈਆਂ ਤੇ ਮੁੰਡਾ ਨੀ ਬਾਹਰ ਘਲਾਇਆ। ਬੜੀਆਂ ਹੀ ਗੱਲਾਂ ਕਰਕੇ ਗਈ ਉਹ ਤਾਈ। ਮੇਰੀ ਤੇ ਨਾ ਹਿੱਕ ਬਲੀ ਪਈ ਆ ਹੁਣ ਸੱਚੀ। ਜੇ ਆਪਾਂ ਗਰੀਬ ਵਾਂ, ਅਸੀਂ ਕਿਸੇ ਨੂੰ ਕੁਛ ਕਹਿੰਦੇ ਨਹੀਂ, ਇਹਦਾ ਮਤਲਬ ਇਹ ਥੋੜੀ ਆ ਵੀ ਸਾਡੇ ਸਿਰ 'ਚ ਸਵਾਹ ਹੀ ਪਾਈ ਜਾਣ ਸਾਰੇ।
ਮੇਰੀ ਪਹਿਲੋਂ ਗੱਲ ਸੁਣ ਲਾ, ਜੇ ਉਹ ਡਈ ਆ ਨਾ ਪਿੰਡ 'ਚ ਇਹੋ ਜਿਹਾ ਕੰਮ ਕਰਨ, ਤੇ ਤੂੰ ਕਿਹੜੀ ਗੱਲੋਂ ਘੱਟ ਵਾ? ਤੂੰ ਵੀ ਲੋਕਾਂ ਦੇ ਘਰਾਂ 'ਚ ਦੱਸਿਆ ਕਰ ਵੀ ਆਹ ਇਹਨਾਂ ਸਾਡੀ ਨੇਕੀ ਕੀਤੀ ਇਹਨਾਂ ਨੇ ਸਾਡੇ ਨਾਲ।
ਮੈਂ ਤੇ ਇਹੋ ਵੇਲੇ ਕਰ ਵੀ ਆਉਣਾ ਸੀ ਸਾਰਾ ਕੁਛ, ਤੁਸੀਂ ਮੇਰੀ ਜ਼ੁਬਾਨ ਬੰਦ ਕੀਤੀ ਸੀਗੀ।
ਉਹ ਮੈਂ ਤੇ ਆਖਿਆ ਚੱਲ ਆਪਣੇ ਆ ਤੇ ਕੀ ਜਲੂਸ ਕੱਢਣਾ ਇਹਨਾਂ ਦਾ, ਚੱਲ ਘਰ ਹੀ ਗੱਲ ਰਹਿ ਜਾਊਗੀ।
ਤੁਸੀਂ ਕਹਿੰਦੇ ਤੂੰ ਘਰੋਂ ਬਾਹਰ ਨਾ ਨਿਕਲੀਂ। ਇਹਨਾਂ ਦਾ ਜਲੂਸ ਕੱਢਾਂਗੇ ਨਾ, ਫੇਰ ਹੀ ਅਕਲ ਆਉਣੀ ਇਹਨਾਂ ਨੂੰ। ਇਹਨਾਂ ਦੀ ਗੱਲ ਤੁਸੀਂ ਜਾਣ ਦੋ।
ਬੜੀ ਮਾੜੀ ਗੱਲ ਵਾ ਬਈ, ਹੈਂ?
ਤੁਹਾਨੂੰ ਕੀ ਪਤਾ ਵਾ, ਜਿੱਦਾਂ ਮੈਨੂੰ ਤਾਈ ਦੱਸ ਕੇ ਗਈ ਆ ਨਾ, ਮੈਨੂੰ ਸੱਤੀ ਕੱਪੜੀ ਅੱਗ ਲੱਗ ਗਈ। ਆਂਦੀ ਇੰਨਾ ਜਲੂਸ ਕੱਢਣ ਡਈ ਆ ਤੇਰੀ ਜਠਾਣੀ, ਕੋਈ ਗੱਲ ਨਹੀਂ ਕਰਨ ਵਾਲੀ।
ਬੜੀ ਮਾੜੀ ਗੱਲ।
ਚੰਗਾ ਭੰਡਣ ਡਈ ਆਂਦੀ ਤੈਨੂੰ ਸਾਰੇ ਪਿੰਡ ਵਿੱਚ।
ਮੈਂ ਫੇਰ ਨਾ ਜਾਵਾਂ?
ਮੇਰੀ ਗੱਲ ਸੁਣੋ ਮਨਜਿੰਦਰ।
ਭਰਾ ਆਪਣੇ ਵੱਲ ਵੀ ਘਰ ਦੀ ਤੇਰੇ ਕੀ ਕਰਦੀ ਫਿਰਦੀ ਇੱਥੇ, ਹੈਂ?
ਤੁਸੀਂ ਨਾ ਜਾਓ ਹੁਣ ਭਰਾ ਵੱਲ, ਭਰਾ ਤੇ ਅੱਗੇ ਤੁਹਾਨੂੰ ਪੈ ਜਾਂਦਾ ਗਾੜੀਓਂ। ਹੁਣ ਨਾ ਜਾਇਓ, ਹੁਣ ਮੈਂ ਜਾਊਂਗੀ। ਮੈਂ ਘਰ ਘਰ ਜਾ ਕੇ ਦੱਸੂੰਗੀ ਨਾ ਇਹਦੀ ਚੰਗਿਆਈ, ਵੀ ਆਹ ਚੰਗਿਆਈਆਂ ਕੀਤੀਆਂ ਸਾਡੇ ਨਾਲ ਇਹਨਾਂ ਨੇ।
ਇੰਨਾ ਨਹੀਂ ਪਤਾ ਵੀ ਸਭ ਕੁਝ ਆਪ ਕੀਤਾ ਤੇ ਆਪ ਹੀ ਲੋਕਾਂ ਗਾੜੀ ਡਈ ਰੌਲੀ ਪਾਉਣ।
ਸੱਚੀ ਹੋਣ ਡਈ ਆ।
ਹੈਂ?
ਸੱਚੀ ਹੋਣ ਡਈ ਆ। ਉਹਨੂੰ ਇਹ ਆ ਵੀ ਜਦੋਂ ਇਹ ਦੱਸਣਗੇ, ਆਪਾਂ ਪਹਿਲਾਂ ਪਹਿਲਾਂ ਮੈਂ ਸੱਚੀ ਹੋ ਜਾਨੀ ਆ।
ਵੀ ਮੈਂ ਢੰਡੋਰਾ ਪਿੱਟ ਦੇਨੀ ਪਹਿਲਾਂ ਸਾਰੇ।
ਇਹੋ ਤੇ ਗੱਲ ਵਾ।
ਹਨਾ?
ਕੋਈ ਗੱਲ ਨਹੀਂ।
ਜਿਹੜੀ ਚੋਰੀ 'ਚ ਛੁਪ ਜੂਗੀ।
ਤੁਸੀਂ ਫਿਕਰ ਨਾ ਕਰੋ ਹੁਣ। ਹੁਣ ਨਾ ਤੁਸੀਂ ਵੇਖੀ ਜਾਓ ਕਿ ਹੁਣ ਮੈਂ ਕੀ ਕਰਦੀ ਆ।
ਬੜੀ ਮਾੜੀ ਗੱਲ ਵਾ ਵੀ ਆਹ ਟੱਬਰ ਵਾਸਤੇ, ਹੈਂ?
ਚੰਗੀ ਗੱਲ ਨਹੀਂ ਇਹਨਾਂ ਵਾਸਤੇ।
ਵੇਖ ਲਾ,
ਇੱਕ ਸਾਨੂੰ ਕਰਜ਼ੇ ਵਿੱਚ ਡੋਬਤਾ ਤੇ ਇੱਕ ਉੱਤੋਂ ਗੱਲਾਂ ਕਰਨ ਡੇ ਸਾਡੀਆਂ ਸਾਰੇ ਪਿੰਡ ਦੇ ਨਾਲ।
ਇੰਨਾ ਚੰਗਾ ਹੋ ਗਿਆ ਵੀ ਬਚ ਗਏ ਆ ਜੇ, ਬਚਾਅ ਹੋ ਗਿਆ ਵਾ। ਜਿਹੜੇ ਹਿਸਾਬ ਨਾਲ ਉਹਨਾਂ ਨੇ ਕੰਮ ਕਰ ਛੱਡਿਆ ਸੀ ਨਾ, ਤੇ ਸਾਨੂੰ ਇੱਥੋਂ ਜਾਣਾ ਪੈਣਾ ਜ਼ਮੀਨ ਜਮਾਨ ਵੇਚ ਕੇ।
ਔਂਤਰਿਆਂ ਦਾ ਰਹੇ ਕੱਖ ਨਾ, ਇਹਨਾਂ ਤਾਂ ਸਾਡਾ ਜੀਣਾ ਹਰਾਮ ਕੀਤਾ ਵਾ। ਇੱਕ ਵਾਰੀ ਮੈਨੂੰ ਮਿਲੇ ਸਹੀ, ਵੇਖੀਂ ਇਹਦਾ ਮੈਂ ਇਲਾਜ ਕਿਹੜੇ ਰੁੱਖ ਕਰਨੀ।
ਮੰਮੀ।
ਹਾਂ ਪੁੱਤ।
ਕੀ ਗੱਲ ਹੋ ਗਈ?
ਵੇ ਕੁਛ ਨਾ ਪੁੱਛ।
ਕਿੱਥੇ ਚੱਲੇ ਹੋ?
ਕੁਛ ਨਾ ਪੁੱਛ, ਆਂਟੀ ਤੇਰੀ ਦਾ ਫੋਨ ਆ ਗਿਆ ਵੀ ਕਮੇਟੀ ਦੀ ਬੋਲੀ ਆ, ਤੇ ਪਹਿਲਾਂ ਦੱਸ ਦਿੰਦੀ ਤੇ ਮੈਂ ਠੰਡੇ ਠੰਡੇ ਜਾ ਕੇ ਬਹਿ ਜਾਂਦੀ।
ਉਹ ਮੰਮੀ, ਸ਼ਾਮਾਂ ਨੂੰ ਜਾਇਓ, ਦੁਪਹਿਰ ਲੱਗੀ ਏ।
ਦੱਸ ਪੁੱਤ, ਉਹਨੇ ਹੁਣ ਮੈਨੂੰ ਕੱਲੀ ਨੂੰ ਉਡੀਕਣਾ ਵਾ, ਦੁਪਹਿਰ ਵੱਲ ਵੇਖਣਾ? ਇਸ ਟਾਈਮ ਨਾਲ ਬੋਲੀ ਹੋਣੀ, ਉਹ ਮੈਨੂੰ ਜਾਣਾ ਹੀ ਪੈਣਾ ਵਾ।
ਮੈਂ ਕਿਹਾ ਗਰਮੀ ਬੜੀ, ਨਹੀਂ ਤੇ ਏਦਾਂ ਕਰੋ ਹਾਂ, ਤੁਸੀਂ ਮੈਨੂੰ ਪੈਸੇ ਫੜਾਓ ਤੇ ਮੈਂ ਫੜਾ ਆਉਣਾ ਵਾਂ।
ਉਹ ਨਹੀਂ, ਮੈਂ ਹਿਸਾਬ ਕਿਤਾਬ ਵੀ ਉਹਦੇ ਨਾਲ ਕਰਨਾ ਪੁੱਤ, ਜੇ ਥੋੜਾ ਘਾਟਾ ਪਿਆ ਨਾ ਤੇ ਮੈਂ ਚੁੱਕ ਹੀ ਲੈਣੀ ਆ ਕਮੇਟੀ ਐਤਕਾਂ।
ਚਲੋ ਕੋਈ ਨਹੀਂ, ਹੋਵੋ ਫਿਰ।
ਚੱਲ ਜਾ ਕੇ ਰੋਟੀ ਪਾਣੀ ਖਾ ਮੇਰਾ ਪੁੱਤ। ਹਾਏ ਹਾਏ, ਇਹ ਕਿੱਥੋਂ ਪਿੱਛੇ ਆ ਗਿਆ? ਇਹਨਾਂ ਦੀਆਂ ਨਾ ਗੁੱਤਰੀਆਂ ਵੱਲ ਅੱਜ ਮੈਂ ਹੀ ਦਊਂਗੀ, ਮਿਲ ਪਏ ਸਹੀ। ਇੱਕ ਵੇਖਾਂ ਆ ਜਿਹੜੀ 24 ਘੰਟੇ ਝਾੜੂ ਨੂੰ ਅੱਗ ਲੱਗੀ ਰਹਿੰਦੀ ਐ। ਨੀ ਸ਼ਰਨ, ਸੱਸ ਤੇਰੀ ਕਿੱਥੇ ਆ?
ਅੰਦਰ ਆ।
ਥੋੜਾ ਬਹੁਤਾ ਤੇ ਕੰਟਰੋਲ ਕਰ, ਤੁਹਾਨੂੰ ਤਾਂ ਕੋਈ ਹੈ ਹੀ ਨਹੀਂ ਕਿਸੇ ਦਾ ਹੈਗਾ ਵੱਡੇ ਨਿੱਕੇ ਦਾ ਪਤਾ। ਕੋਈ ਸ਼ਰਮ ਹਯਾ ਹੈਗੀ ਕਿ ਨਹੀਂ ਤੁਹਾਨੂੰ?
ਤੁਸੀਂ ਤਾਈ ਜੀ ਮੇਰੇ ਨਾਲ ਕੋਈ ਏਦਾਂ ਬੋਲਣ ਡਏ ਜੇ।
ਤੇ ਬੋਲਾਂ ਨਾ ਤਾਂ ਹੋਰ ਕੀ ਕਰਾਂ?
ਤੁਸੀਂ ਮੰਮੀ ਨਾਲ ਜੋ ਗੱਲ ਕਰਨੀ ਆ ਕਰੋ।
ਕਿੱਡੀ ਜਿੱਦਾਂ ਦੀ ਸੱਸ ਓਦਾਂ ਦੀ ਨੂੰਹ ਵਾ, ਲੁਤਰ ਲੁਤਰ ਤੇਰੀ ਜ਼ੁਬਾਨ ਚੱਲਦੀ ਆ ਕਿਤੇ।
ਵੇਖ ਲਓ ਤਾਈ ਜੀ, ਮੈਂ ਨਹੀਂ ਚਾਹੁੰਦੀ ਵੀ ਮੈਂ ਤੁਹਾਡੇ ਨਾਲ ਕੋਈ ਗਲਤ ਬੋਲਾਂ।
ਉਹ ਤੈਨੂੰ ਕੀ ਲੋੜ ਵਾ ਜਦੋਂ ਘਰ ਘਰ ਜਾ ਕੇ ਬੋਲਣ ਨੂੰ ਜੀ ਚੰਗੀਆਂ ਭਲੀਆਂ ਜੇ? ਤੁਹਾਡੇ ਦਿਲ 'ਚ ਮੈਨੂੰ ਪਤਾ ਨਹੀਂ, ਮੈਨੂੰ ਸਾਰਾ ਹੀ ਪਤਾ ਵਾ।
ਅਸੀਂ ਨਹੀਂ ਕਿਤੇ ਕੋਈ ਜਾ ਕੇ ਗੱਲ ਕੀਤੀ। ਜੋ
ਗੱਲ ਨਹੀਂ ਤੁਸੀਂ ਕੀਤੀ। ਖਬਰਦਾਰ ਅੱਗੇ ਮੇਰੇ ਬੋਲੂਆਂ, ਜ਼ੁਬਾਨ ਖਿੱਚ ਦਾਂਗੀ ਤੇਰੀ ਮੈਂ।
ਵੇਖ ਲਓ ਤਾਈ ਜੀ, ਜੇ ਮੈਂ ਤੁਹਾਡੇ ਨਾਲ ਕੋਈ ਗੱਲ ਕਰਤੀ ਨਾ, ਫਿਰ ਤੁਸੀਂ ਕਹਿਣਾ ਵੀ ਵਾਧੂ ਗੱਲਾਂ ਕਰਦੀ ਆ।
ਨਾ, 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 ਤੁਹਾਨੂੰ ਤਾਂ ਕਿਤੇ ਬੋਲਣਾ ਆਉਂਦਾ ਹੀ ਨਹੀਂ ਨੂੰਹ ਸੱਸ ਨੂੰ। ਕੋਈ ਛੱਡਿਆ ਜੇ ਪਿੰਡ ਵਿੱਚ ਘਰ ਘਰ ਜਾ ਕੇ ਤੇ ਕਿਹਾ ਜੇ ਸਾਡਾ ਪੈਸਾ ਧੇਲਾ ਖਾ ਗਏ? ਦੱਸ ਅਸੀਂ ਤੁਹਾਡਾ ਕਿਹੜਾ ਪੈਸਾ ਧੇਲਾ ਖਾਧਾ?
ਅਸੀਂ ਤੇ ਇਹਦੇ ਨਾਲ ਗੱਲ ਹੀ ਨਹੀਂ ਕੀਤੀ।
ਨਾ, ਤੁਹਾਨੂੰ ਕੀ ਲੋੜ ਵਾ? ਤੁਹਾਨੂੰ ਕੀ ਲੋੜ ਵਾ? ਸਾਰੇ ਸਿਆਪੇ ਤੇਰੀ ਸੱਸ ਦੇ, ਤੇ ਓਦਾਂ ਦੀ ਇਹਨੇ ਤੈਨੂੰ ਕਰ ਛੱਡਿਆ ਵਾ। ਹੱਦ ਹੋ ਗਈ ਤੁਹਾਡੇ ਵਾਲੀ।
ਇੱਧਰ ਹੋ ਪੁੱਤ ਤੂੰ। ਨਹੀਂ, ਮੇਰੀ ਨੂੰਹ ਨਾਲ ਕੀ ਲੋੜ ਆ ਮੱਥਾ ਲਾਉਣ ਦੀ? ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਆ।
ਜਿਹੜੀ ਇਹ ਘਰ ਘਰ ਜਾ ਕੇ ਕਰਨੀ ਹੈ ਨਾ, ਅੱਜ ਮੇਰੀ ਹਿੱਕ 'ਚ ਵੱਜ, ਤੇਰੇ ਵਾਸਤੇ ਮੈਂ ਹੈਗੀ ਆ ਹਜੇ, ਮਰ ਨਹੀਂ ਗਈ ਹੈਗੀ।
ਜੰਨੀ ਆ, ਮੈਂ ਡਰਦੀ ਤੇਰੇ ਕੋਲ?
ਕੋਈ ਸ਼ਰਮ ਹਯਾ ਹੈ ਹੀ ਨਹੀਂ ਤੁਹਾਨੂੰ।
ਆ ਵੇਖ ਲੈ ਪੁੱਤ, ਹੈ ਕੋਈ ਗੱਲ ਕਰਨ ਵਾਲੀ? ਉਲਟਾ ਚੋਰ ਕੋਤਵਾਲ ਕੋ ਡਾਂਟੇ।
ਨੀ ਕਿਹੜੇ ਤੇਰੇ ਪੈਸੇ ਖਾ ਗਏ ਆ? ਸਾਰਾ ਕੁਛ ਤੇਰੇ ਖਾਤੇ 'ਚ ਹੀ ਆ, ਇੱਕ ਤੇਰੇ 10 ਰੁਪਈਏ ਨਹੀਂ ਖਾਧੇ ਹੈਗੇ।
ਨੀ ਸਭ ਕੁਛ ਖਾ ਜਾਣਾ ਸੀ।
ਖਾ ਜਾਣਾ ਸੀ ਤੂੰ।
ਖਾ ਜਾਣਾ ਜੇ ਸਾਨੂੰ ਟਾਈਮ ਸਿਰ ਨਾ ਪਤਾ ਲੱਗਦਾ।
ਤੇਰੀ ਜਿਹੜੀ ਜ਼ੁਬਾਨ ਐਡੀ ਚੱਲਦੀ ਐ ਨਾ, ਕੈਂਚੀ ਨਾਲ ਕੱਟਣੀ ਪੈਣੀ ਆ ਤੇਰੀ, ਕੱਟੀ ਵੀ ਨਹੀਂ ਗਈ ਮਨਜਿੰਦਰ ਕੋਲ ਅਜੇ ਤੱਕ।
ਉਹ ਕੋਲ ਨੀ ਨਾ ਕੱਟੀ ਗਈ।
ਆਹੋ।
ਹੁਣ ਮੈਂ ਤੁਹਾਡੇ ਟੱਬਰ ਦੀਆਂ ਕੱਟ ਕੇ ਵਿਖਾ ਲੂੰਗੀ।
ਬੱਲੇ, ਬੱਲੇ, ਬੱਲੇ। ਨੀ ਥਾਣੇ ਜਾ, ਨੀ ਜਿੱਥੇ ਮਰਜ਼ੀ ਜਾ, ਮੈਨੂੰ ਕਿਸੇ ਦਾ ਡਰ ਨਹੀਂ। ਤੇ ਮੈਂ ਤਾਂ ਪਿੰਡ 'ਚ ਵੱਸ ਕੇ ਦੱਸਾਂਗੀ ਤੈਨੂੰ।
ਕੋਈ ਗੱਲ ਕੋਈ ਗੱਲ ਨਹੀਂ, ਡਰ ਵੀ ਪੈ ਜਾਊਗਾ।
ਪਿੰਡ 'ਚ ਮੂੰਹ ਵਿਖਾਲਣ ਜੋਗੀ ਨਹੀਂ ਰਿਹਾ ਤੂੰ। ਕੋਈ ਡਰ ਨਹੀਂ।
ਹੋ ਜਾਊਗਾ।
ਨੀ ਸਾਨੂੰ ਕਿਹੜੀ ਗੱਲ ਦਾ ਡਰ? ਨੀ ਅਸੀਂ ਕਿਸੇ ਦੇ ਕਿਤੇ ਦਾਣੇ ਖਾਧੇ ਆ?
ਬੇਈਮਾਨੀਆਂ ਕਰਦੇ ਫਿਰਦੇ ਜੇ ਦੋਵੇਂ ਜੀ, ਹੈਂ?
ਗੱਲਾਂ ਕਰਨੀ।
ਹੱਥ ਮਾਰੋ।
ਚੁੱਪ ਕਰਕੇ ਬਹਿ ਜਾ।
ਕੋਈ ਸ਼ਰਮ ਹਯਾ ਹੈ ਹੀ ਨਹੀਂ ਵੱਡੇ ਨਿੱਕੇ ਦੀ।
ਬਈਏ, ਸਾਡੇ ਘਰ ਆਣ ਕੇ ਸਾਨੂੰ ਗੱਲਾਂ, ਹੈਂ? ਆਪਾਂ ਤੁਹਾਡਾ ਕੀ ਮਾੜਾ ਕੀਤਾ?
ਤਾਂ ਬੋਲਣ ਦੀ ਕੋਈ ਲੋੜ ਨਹੀਂ ਆ, ਛੱਪੜ ਦੇਖਦਾ ਈ, ਗੋਤੇ ਦੇ ਕੇ ਮਾਰਾਂਗੀ ਤੁਹਾਨੂੰ ਨੂੰਹ ਸੱਸ ਨੂੰ ਇੱਥੇ।
ਦੱਸ।
ਨਿਕਲਣ ਨੂੰ ਤੁਹਾਨੂੰ ਥਾਂ ਲੱਭਣਾ ਕੋਈ।
ਤਾਈ ਜੀ, ਕੋਈ ਸੋਚ ਸਮਝ ਕੇ ਗੱਲ ਕਰੋ, ਕੀ
ਜ਼ਬਾਨ ਚੁੱਪ ਕਰ, ਤੇਰੀ ਖਿੱਚ ਲਾਂਗੀ ਫੜ ਕੇ ਮੈਂ।
ਅੱਛਾ।
ਆਹੋ।
ਅਜੇ ਮੈਂ ਜਿੰਦੀ ਜਾਗਦੀ ਆ।
ਜਿੰਦੀ ਆ।
ਲਾ ਹੱਥ ਮੇਰੀ ਨੂੰਹ ਨੂੰ।
ਨਹੀਂ, ਜਿੱਦਣ ਮੈਂ ਆਈ ਤੇ ਆਈ ਤੇ ਤੈਨੂੰ ਕਰਕੇ ਦੱਸਾਂਗੀ, ਤੇਰੇ ਕੀ ਦਿਲ 'ਚ ਵਾ।
ਕੋਈ ਗੱਲ ਨਹੀਂ, ਮੈਂ ਵੀ ਕਰ ਸਕਦੀ ਸਭ ਕੁਛ।
ਨਹੀਂ, ਤੇਰੀ ਹਿੰਮਤ ਕਿੱਦਾਂ ਪਊਗੀ ਇੱਥੋਂ ਗਾਂਹ ਲੰਘ ਜਾਣ ਦੀ? ਅੱਗੇ ਮੇਰੇ ਘਰ ਵਾ।
ਕੋਈ ਗੱਲ ਨੀ, ਤੇਰਾ ਘਰ ਵਾ ਨਾ?
ਹਾਂ।
ਤੇ ਇੱਧਰ ਤੂੰ ਮੇਰੇ ਘਰ 'ਚ ਹੀ ਆਈ ਆ ਹੁਣ।
ਅੱਛਾ, ਬੱਲੇ ਬੱਲੇ। ਆ ਮੈਂ ਇੱਥੇ ਖਲੋਤੀ, ਹੱਥ ਤੇ ਲਾ ਮੈਨੂੰ ਕਿਤੇ।
ਕੋਈ ਨਹੀਂ, ਲੋੜ ਪਈ ਤੇ ਲਾ ਵੀ ਲਊਂਗੀ।
ਤੂੰ ਹੱਥ ਲਾਏਂਗੀ, ਤੇਰੇ ਹੱਥ ਟੁੱਕ ਛੱਡਾਂਗੀ।
ਨਹੀਂ, ਸਾਨੂੰ ਕਿਸੇ ਨੇ ਇਹ ਨਹੀਂ ਸਿਖਾ ਲਿਆ ਵੀ ਘਰ ਆਏ ਦੀ ਬੇਇੱਜ਼ਤੀ ਕਰੋ, ਠੀਕ ਆ ਨਾ? ਤੁਹਾਡਾ ਕੰਮ
ਬੱਲੇ ਬੱਲੇ ਬੱਲੇ, ਬਹੁਤ ਭਲੀ ਮਾਨਸ ਬਣਨੀ ਆ। ਇੰਨੀ ਤੂੰ ਹੈ ਨੀ ਗੀ ਜਿੰਨੀ ਤੂੰ ਛਾਲੇ ਪਾਉਣੀ ਆ।
ਕੋਈ ਗੱਲ ਨਹੀਂ।
ਹਾਂ।
ਮੈਂ ਛਾਲੇ ਪਾਉਣੀ ਆ ਨਾ, ਤੇ ਤੂੰ ਵੀ ਛਾਲੇ ਪਾਉਣੀ ਆ।
ਆਹੋ। ਇਹ ਅੱਛਾ।
ਆਹੋ।
ਬਹੁਤ ਤੂੰ ਚਲਾਕੀਆਂ ਕਰਦੀ, ਤੇਰੀਆਂ ਚਲਾਕੀਆਂ ਆਈਆਂ ਨਾ ਅੱਗੇ। ਭਲੇ ਮਾਨਸ ਆਂ ਤੇ ਤੇਰਾ ਖਾਧਾ ਕੱਖ ਨਹੀਂ, ਤੇਰੇ ਹੱਥ 'ਚ ਧਰਤਾ ਸਾਰਾ ਕੁਛ।
ਨਹੀਂ, ਉਹ ਸਾਰਾ ਕੁਛ ਲੁਕਾ ਕੇ ਬਹਿ ਗਿਆ ਸੀ ਖਸਮ ਤੇਰਾ।
ਅੱਛਾ।
ਹੈਂ? ਉਹ ਤੇ ਮੇਰਾ ਬੰਦਾ ਵਿਚਾਰਾ ਭੋਲਾ ਸੀਗਾ, ਉਹਨੂੰ ਮਗਰ ਲਾ ਲਿਆ।
ਨਹੀਂ, ਏਦਾਂ ਦੇ ਹੋਰ ਪੰਜ ਸੱਤ ਭੋਲੇ ਹੁੰਦੇ ਨਾ ਤੇ ਸਾਨੂੰ ਤਾਂ ਵੇਚ ਕੇ ਹੀ ਖਾ ਜਾਂਦੇ, ਤੇ ਸਾਡੇ ਗਲੋਂ ਲੱਥਾ ਹੀ ਨਹੀਂ ਸਾਰੀ ਉਮਰ ਹੀ।
ਸਾਡੇ ਸਿਰ ਤੇ ਤਾਂ ਪੰਡ ਕਰਜ਼ੇ ਦੀ ਚਾੜ੍ਹਤੀ ਨਾ।
ਨਹੀਂ, ਕਿਹੜੀ ਪੰਡ ਚਾੜ੍ਹੀ? ਸਾਰਾ ਕੁਛ ਲੈ ਕੇ ਆਈ ਆ, ਕੀ ਲਿਆ ਤੇਰਾ?
ਉਸੇ ਗੱਲ ਦਾ ਸੱਪ ਲੇਟਣ ਦਾ ਤੇ ਢਿੱਡ ਤੇ।
ਹਾਂ।
ਜੇ ਮੇਰੇ ਮੁੰਡੇ ਨੂੰ ਮੁੰਡਾ ਨਾ ਫੋਨ ਕਰੇ, ਤੁਸੀਂ ਤੇ ਖਾ ਗਏ ਸੀ ਸਾਰਾ ਕੁਛ।
ਸਾਨੂੰ ਨਹੀਂ ਲੋੜ ਤੇਰੇ ਖਾਣ ਦੀ, ਸਾਨੂੰ ਰੱਬ ਨੇ ਬਥੇਰਾ ਦਿੱਤਾ ਵਾ।
ਦਿੱਤਾ ਵਾ ਨਾ?
ਹਾਂ।
ਤੇ ਪਾਸਪੋਰਟ ਕੱਢ ਮੇਰੇ ਮੁੰਡੇ ਦਾ ਬਾਹਰ।
ਨੀ ਤੇਰੇ ਪਾਸਪੋਰਟ ਨੂੰ ਅੱਗ ਲੱਗੇ ਨੀ, ਚੁੱਲ੍ਹੇ 'ਚ ਡਾਹਵਾਂ। ਮੈਂ ਤੇ ਤੇਰਾ ਪਾਸਪੋਰਟ ਕਦੀ ਵੀ ਨਾ ਰੱਖਾਂ। ਦਫਾ ਕਰ, ਮੈਂ ਸੁੱਟ ਛੱਡਾਂਗੀ ਬਾਹਰ ਜੇ ਸਾਡੇ ਘਰ ਹੋਇਆ।
ਕਿਉਂ ਸੁੱਟੇਂਗੀ, ਹੈਂ? ਮੇਰੇ ਮੁੰਡੇ ਦੇ ਪਾਸਪੋਰਟ ਨੂੰ ਹੱਥ ਤੇ ਲਾਵੀਂ, ਡੱਕਰੇ ਕਰੂੰ ਡੱਕਰੇ। ਨਹੀਂ, ਆ ਜੋੜੇ ਹੱਥ, ਜਾ ਚੱਲ ਜਾ ਆਪਣੇ ਘਰ, ਜਲੂਸ ਕੱਢਣ ਡਈ ਸਾਡਾ।
ਮੇਰੀ ਸੁਣ ਲੈ ਗੱਲ, ਘਰ ਆਈ ਦੀ ਕੀਤੀ ਐ ਬੇਇੱਜ਼ਤੀ, ਤੇਰੇ ਭਾ ਦੇ ਅਸੀਂ ਮਰ ਗਏ ਤੇ ਸਾਡੇ ਭਾ ਦੀ ਤੂੰ ਮਰ ਗਈ, ਸਾਡੀਆਂ ਦਹਿਲੀਜ਼ਾਂ ਨਾ ਲੰਘ ਜੀਂ ਕਿਤੇ।
ਆਹੋ, ਮਰ ਗਈ, ਮਰ ਗਈ।
ਕਿੱਡੀਆਂ ਤੈਨੂੰ ਜ਼ਬਾਨ ਤੇਰੀ ਕਿਤੇ ਕੂੜਾ ਹੁੰਦੀ ਐ, ਪਤਾ ਨੀ ਲੱਗੇ ਕੋਈ ਬੜੀ ਕੋਈ ਕੁਛ ਨਹੀਂ ਗੀ ਨਾ। ਚੰਗਾ।
ਵੇਖ ਕਿੱਦਾਂ ਬੋਲਦੀ ਜਾਣ ਡਈ।
ਬੋਲਾਂ ਨਾ ਤਾਂ ਕੀ ਕਰਾਂ?
ਵੇਖ।
ਸ਼ਰਮ ਤਾਂ ਹੈ ਹੀ ਨਹੀਂ ਮੈਨੂੰ।
ਉੱਚੀ ਉੱਚੀ, ਹੈਂ? ਸਾਰਾ ਪਿੰਡ ਸੁਣੇ, ਸਾਰੇ ਪਿੰਡ ਨੂੰ ਪਤਾ ਲੱਗੇ ਜਸਵਿੰਦਰ ਦੇ ਮੂੰਹ 'ਚ ਜ਼ੁਬਾਨ ਹੈਗੀ ਆ, ਹੈਂ, ਜਿਹੜੀ ਮੈਨੂੰ ਭੰਡਦੀ ਫਿਰਨੀ ਥਾਂ ਥਾਂ ਤੇ।
ਚੱਲ ਮੰਮੀ, ਹੁਣ ਤੁਸੀਂ ਛੱਡੋ।
ਸੁਣ ਕੇ।
ਚਲੋ, ਚਲੋ, ਅੰਦਰ ਚੱਲੀਏ।
ਅੰਦਰ ਚੱਲੀਏ। ਆ ਗਈ ਮੇਰੀ ਹਿੱਕ ਲੂਹਣ। ਦੱਸ ਨੀ ਤੇਰੇ ਪਿਓ ਨੂੰ।
ਚੱਲ ਚੁੱਪ ਕਰੋ।